40 ਕਿੱਲੇ ਜ਼ਮੀਨ ਆਉਂਦੀ ਸੀ। ਐਡੀ ਮਾੜੀ ਹਾਲਤ ਸੀ ਘਰ ਦੀ। ਮੈਂ ਕਾਲਜ ਦੇ ਵਿੱਚ ਚੰਡੀਗੜ੍ਹ ਪੜ੍ਹਦਾ ਹੁੰਦਾ ਸੀ। 11ਵੀਂ ਦਾ ਸਾਡਾ ਇੱਕ ਟ੍ਰਿਪ ਗਿਆ ਸਿੰਗਾਪੁਰ। ਉਹਨਾਂ ਨੇ 20,000 ਰੁਪਇਆ ਲਿਆ ਸੀ ਸਿੰਗਾਪੁਰ ਦੇ ਸਾਰੇ ਟ੍ਰਿਪ ਦਾ ਕਾਲਜ ਨੇ ਇੱਕ ਬੱਚੇ ਤੋਂ, ਸਿਰਫ 20,000 ਰੁਪਇਆ। ਮੇਰੇ ਕੋਲ ਬਣਿਆ ਨਹੀਂ ਸੀ, ਮੈਂ ਜਾ ਨਹੀਂ ਪਾਇਆ।
ਤੇ ਇਹਦਾ ਹੁਣ ਆਪਾਂ ਸਾਰੇ ਪੰਜਾਬ 'ਚ ਸੋਗ ਮਨਵਾ ਦਈਏ, ਸਾਰੇ ਪੰਜਾਬ ਨੂੰ ਕਹੀਏ ਵੀ ਹੁਣ ਇਹਦਾ ਮਤਲਬ ਆਪਾਂ ਸੋਗ ਮਨਾਈਏ, ਕੋਈ ਸੋਗ ਦਾ ਕੋਈ ਪ੍ਰੋਗਰਾਮ ਰੱਖ ਲਈਏ। ਜੇ 40 ਕਿੱਲੇ ਹੋਣ ਬੰਦੇ ਕੋਲ, ਸਾਡੇ ਤਾਂ ਜਿਹੜੇ ਪਿੰਡ ਦੇ ਵਿੱਚ ਜਿਹਦੇ ਕੋਲ 40 ਕਿੱਲੇ ਹੋਣ, ਉਹਨੂੰ ਸਰਦਾਰ ਕਹਿੰਦੇ ਆ। ਤੇ ਆਹ ਪਹਿਲੀ ਵਾਰੀ ਵੇਖਿਆ ਵੀ 40 ਕਿੱਲੇ ਵਾਲੇ ਗਰੀਬ ਵੀ ਹੁੰਦੇ ਆ। ਇੰਨੀ ਅੱਤ ਦੀ ਗਰੀਬੀ। ਸੱਚੇ ਆ ਭਾਈ ਸਾਹਿਬ ਸੱਚ ਤੁਸੀਂ ਇਸ ਮਸਲੇ ਦੇ ਵਿੱਚ। 40 ਕਿੱਲੇ ਉਹਨਾਂ ਟਾਈਮਾਂ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਗਰੀਬ ਕਹਿੰਦੇ ਆ, ਕਿਉਂਕਿ ਅੱਜ ਤੁਹਾਡੇ ਕੋਲ ਅਰਬਾਂ ਰੁਪਈਆ ਹੋ ਸਕਦਾ, ਅੱਜ ਤੁਹਾਡੇ ਕੋਲ ਹੋ ਸਕਦਾ 400-500 ਕਿੱਲਾ ਹੋਵੇ, ਹੋ ਸਕਦਾ 300 ਕਿੱਲਾ ਹੋਵੇ, ਹੋ ਸਕਦਾ 250 ਕਿੱਲਾ ਹੋਵੇ, ਤੇ ਤੁਹਾਨੂੰ ਤਾਂ ਆਪੇ 40 ਕਿੱਲਿਆਂ ਵਾਲਾ ਗਰੀਬ ਲੱਗਣਾ। ਜਿਹੜਾ ਬੰਦਾ 20 ਕਿੱਲੇ ਜਿਹਦੇ ਕੋਲ ਪੈਲੀ ਹੋਵੇ ਨਾ, ਜਿਹਦੇ ਕੋਲ 20 ਕਿੱਲੇ ਪੈਲੀ ਹੋਵੇ, ਕਈਆਂ ਬੰਦਿਆਂ ਕੋਲ ਮੈਂ ਫੋਰਚੂਨਰਾਂ ਵੇਖੀਆਂ ਤੇ 40 ਕਿੱਲੇ ਵਾਲੇ ਤਗੜੀ ਕੋਠੀ ਪਾਈ ਹੁੰਦੀ ਆ ਉਹ। ਪਰ ਤੁਹਾਡਾ ਦੋਸ਼ ਨਹੀਂਗਾ। ਪਹਿਲਾਂ ਤੇ ਇਹ ਸੁਣ ਲਓ ਵੀ ਗਰੀਬੀ ਕਹਿੰਦੇ ਕਿਹਨੂੰ ਆ। ਤੁਸੀਂ ਤਾਂ ਗੱਲ ਕਰਦੇ ਆ ਟੂਰ ਤੇ ਜਾਣ ਦੀ, ਔਰ ਤੁਸੀਂ ਟੂਰ ਤੇ ਗੱਲ ਕਰਦੇ ਆ, ਇੱਥੇ ਲੋਕਾਂ ਕੋਲ 10ਵੀਂ ਦੀ ਜਿਹੜੀ ਐਗਜ਼ਾਮੀਨੇਸ਼ਨ ਫੀਸ ਨਹੀਂ ਹੁੰਦੀ, ਉਹ ਜਿਹੜੀ ਆਪਣਾ 1700-1800 ਰੁਪਈਆ ਫੀਸ ਹੁੰਦੀ, ਤੁਸੀਂ ਤਾਂ 20,000 ਕਿਹਾ ਸੀ। ਇੱਥੇ 1700-1800 ਰੁਪਈਆ ਫੀਸ ਹੁੰਦੀ ਨਾ ਜਿਹੜੀ, ਉਹ ਫੀਸ ਭਰਨ ਵਾਸਤੇ 10-10 ਦਿਹਾੜੀਆਂ ਲਾਉਣੀਆਂ ਪੈਂਦੀਆਂ। ਉਹਨਾਂ ਦਿਹਾੜੀਆਂ ਦੇ ਵਿੱਚੋਂ ਮਾਂ-ਬਾਪ ਕਹਿੰਦਾ ਪਹਿਲਾਂ ਖੰਡ ਲਿਆ ਕੇ ਰੱਖ, ਕਦੇ ਕਹਿੰਦਾ ਕਿਉਂਕਿ ਕੰਮ ਨਹੀਂ ਚੱਲਿਆ ਤੇਰੇ ਬਾਪੂ ਦਾ, ਹੁਣ ਤੇਰੇ ਕੋਲ ਆਇਆ, ਤੂੰ ਲਾ ਦੇ। ਕਈ ਵਾਰ ਇਹੋ ਜਿਹੇ ਬੱਚੇ ਹੁੰਦੇ ਆ ਜਿਨ੍ਹਾਂ ਦੀ ਫੀਸ ਟੀਚਰ ਭਰਦੇ ਆ। ਮੈਂ ਅੱਜ ਵੀ ਮੈਨੂੰ ਯਾਦ ਆ, ਜਦੋਂ ਮੇਰੇ ਕੋਲ ਪਲੱਸ 2 ਦੇ ਵਿੱਚ ਐਗਜ਼ਾਮੀਨੇਸ਼ਨ ਫੀਸ ਭਰਨ ਵਾਸਤੇ ਪੈਸੇ ਹੈ ਨਹੀਂ ਸੀਗੇ, ਤਾਂ ਮੈਂ ਆਪਦੇ ਸਰਾਂ ਦੀ ਮਿੰਨਤ ਕੀਤੀ ਸੀ। ਅੱਧੇ ਕੁ ਪੈਸੇ ਉਹਨਾਂ ਨੂੰ ਮੈਂ ਦੇਤੇ ਸੀ ਤੇ ਅੱਧੇ ਕੁ ਉਹਨਾਂ ਨੇ ਮੈਨੂੰ ਇਹ ਕਹਿਤਾ ਸੀ, "ਚਲ ਕੋਈ ਗੱਲ ਨਹੀਂ।" ਔਰ ਮੇਰੇ ਨਾਲ ਦੇ ਸਾਥੀ ਬਹੁਤ ਸੀ ਜਿਨ੍ਹਾਂ ਨੇ ਦਿਹਾੜੀਆਂ ਕੀਤੀਆਂ ਸਿਰਫ ਇੱਕ ਐਗਜ਼ਾਮੀਨੇਸ਼ਨ ਫੀਸ ਵਾਸਤੇ। ਤੇ ਜੇਕਰ ਤੁਸੀਂ 20,000 ਰੁਪਈਆ ਜਾਣ ਵਾਸਤੇ ਤੁਹਾਨੂੰ ਬਾਹਰਲੀ ਕੰਟਰੀ ਵਾਸਤੇ ਨਹੀਂ ਮਿਲਿਆ ਨਾ, ਤੇ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਆ। ਜੇਕਰ 40 ਕੁਝ ਇਹੋ ਜਿਹੇ ਲੋਕ, ਇਹੋ ਜਿਹੇ ਵਿਅਕਤੀ ਬੈਠੇ ਆ, ਇਹੋ ਜਿਹੇ ਬੱਚੇ ਬੈਠੇ ਆ ਕਿ 10 ਤਾਂ ਉਹਨਾਂ ਨੇ ਕਰ ਲਈਆਂ, ਪਰ 11ਵੀਂ 12ਵੀਂ ਕਰਨ ਵਾਸਤੇ ਉਹਨਾਂ ਕੋਲ ਪੈਸੇ ਹੈ ਨਹੀਂ। ਗਰੀਬੀ ਦੱਸੋ ਹੁਣ ਗਰੀਬੀ ਕਿਹੜੀ ਆ? ਅਸਲ ਦੇ ਵਿੱਚ ਤੁਹਾਡਾ ਦੋਸ਼ ਨਹੀਂਗਾ, ਤੁਸੀਂ ਕਰ ਲਈ ਆ ਝਾੜੂ ਪਾਰਟੀ ਜੁਆਇਨ। ਤੇ ਜਿੰਨੇ ਝਾੜੂ ਪਾਰਟੀ ਦੇ ਵਿੱਚ ਆ, ਭਾਵੇਂ ਉਹ ਅਰਬਾਂਪਤੀ ਰਹੇ ਹੋਣ, ਭਾਵੇਂ ਉਹਨਾਂ ਕੋਲ ਕਮੇਡੀ ਦਾ ਕਰੋੜਾਂ ਰੁਪਈਆ ਆਇਆ ਹੋਵੇ, ਭਾਵੇਂ ਉਹਨਾਂ ਕੋਲ ਉਹ ਐਮਪੀ ਰਹਿ ਚੁੱਕੇ ਹੋਣ, ਭਾਵੇਂ ਉਹਨਾਂ ਦਾ ਕੋਈ ਬਾਪੂ ਜਿਹੜਾ ਕਹਿ ਲਓ ਮਾਸਟਰ ਲੱਗਿਆ ਹੋਵੇ, ਪਰ ਉਹਨਾਂ ਨੇ ਆਪਦੇ ਆਪ ਨੂੰ ਸਾਰੀ ਉਮਰ ਗਰੀਬ ਦੱਸਿਆ। ਤੁਹਾਡਾ ਦੋਸ਼ ਨਹੀਂਗਾ। ਤੁਸੀਂ ਇਹ ਲੋਕਾਂ ਨੂੰ ਗੱਲਾਂ ਦੱਸਦੇ ਆ, ਮੈਂ ਕਹਿੰਦਾ ਲੋਕ ਧੰਨ ਆ ਜਿਹੜੇ ਸੁਣੀ ਜਾਂਦੇ ਆ ਕਿ 40 ਕਿੱਲੇ ਸਾਡੇ ਕੋਲ ਜ਼ਮੀਨ ਹੁੰਦੀ ਸੀ।
ਗਰੀਬੀ ਹੁੰਦੀ ਸੀ, ਥੋੜ੍ਹੀ ਜਿਹੀ ਜ਼ਮੀਨ ਹੁੰਦੀ ਸੀ 40 ਕਿੱਲੇ। ਜਾਂ ਮੈਂ ਕਹਿਣਾ 40-40 ਕਿੱਲੇ, ਇਹੋ ਜਿਹੀ ਗਰੀਬੀ ਸਾਰੇ ਪੰਜਾਬ ਦੇ ਲੋਕਾਂ ਕੋਲ ਆ ਜੇ ਨਾ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਜਿੰਨੀਆਂ ਜਿੰਨੀਆਂ ਕੰਟਰੀਆਂ ਬਾਹਰ ਦੀਆਂ ਤਗੜੀਆਂ ਤਗੜੀਆਂ, ਉਹ ਇੱਥੇ ਪੰਜਾਬ ਦੇ ਵਿੱਚ ਮੈਂ ਕਹਿੰਦਾ PR ਭਾਲਿਆ ਕਰਨਗੇ ਕਿ ਸਾਨੂੰ ਪੰਜਾਬ ਦੇ ਵਿੱਚ PR ਦੇ ਦਿਓ। ਤੁਸੀਂ ਪੰਜਾਬ ਦੇ ਲੋਕੋ ਦੱਸੋ, 40 ਕਿੱਲੇ ਥੋੜ੍ਹੇ ਹੁੰਦੇ ਕਿਤੇ? ਥੋੜ੍ਹੇ ਇਹਨਾਂ ਨੂੰ ਲੱਗਦੇ ਆ, ਕਿਉਂਕਿ ਅੱਜ ਬੱਸਾਂ ਚੱਲਦੀਆਂ, ਉਦੋਂ ਬੱਸਾਂ ਨਹੀਂ ਚੱਲਦੀਆਂ ਹੋਣਗੀਆਂ। ਅੱਜ ਪੈਲੀ ਜ਼ਿਆਦੇ ਹੋਊਗੀ, ਅੱਜ ਪੈਲੀ ਤਾਂ ਥੋੜ੍ਹੀ ਲੱਗਦੀ ਹੈ 40 ਕਿੱਲੇ। ਤੇ 20,000 ਰੁਪਈਆ 40 ਕਿੱਲੇ ਵਾਲੇ ਕੋਲ, ਜੇ 40 ਕਿੱਲੇ ਵਾਲਿਆਂ ਨੂੰ 20,000 ਰੁਪਈਆ ਬਾਹਲਾ ਲੱਗਦਾ, ਤੇ ਫਿਰ ਤੁਸੀਂ ਉਹਨਾਂ ਗਰੀਬਾਂ ਦੀ ਸੋਚੋ ਜਿਨ੍ਹਾਂ ਕੋਲ ਓੜਾ ਤੱਕ ਨਹੀਂ। ਉਹਨਾਂ ਬੰਦਿਆਂ ਦੀ ਸੋਚੋ ਜਿਹੜੇ ਗਰੀਬ ਬੰਦੇ ਤੁਹਾਡੇ 40 ਕਿੱਲਿਆਂ 'ਚ ਦਿਹਾੜੀ ਕਰਨ ਆਉਂਦੇ ਸੀ। 40 ਕਿੱਲਿਆਂ 'ਚ ਦਿਹਾੜੀ ਵੀ ਕੋਈ ਕਰਦਾ ਹੋਊਗਾ ਤੇ ਉਹਦੇ ਵੱਲ ਵੇਖ ਕੇ ਤਾਂ ਤੁਹਾਨੂੰ ਅਟੈਕ ਹੀ ਹੋਣ ਵਾਲਾ ਹੋ ਜਾਂਦਾ ਹੋਣਾ, ਹਾਏ ਹਾਏ, ਇਹਦੇ ਕੋਲ ਤਾਂ 40 ਕਿੱਲੇ ਹੀ ਹੈ ਨਹੀਂਗੇ। 40 ਕਿੱਲੇ ਬਹੁਤ ਹੁੰਦੀ ਮਹਾਰਾਜ ਜੀ। ਲਿਆਓ ਮੈਨੂੰ ਦਿਓ ਖਾਂ 40 ਕਿੱਲੇ। ਮੈਂ ਜੋ 10 ਤੁਹਾਨੂੰ ਛੱਡੇ, 30 ਕਿੱਲੇ ਮੈਨੂੰ ਦਿਓ, ਮੈਂ ਕਹੂੰਗਾ ਮੇਰੇ ਵਰਗਾ ਸਰਦਾਰ ਕੋਈ ਨਹੀਂ। 40 ਕਿੱਲਿਆਂ ਵਾਲਾ ਗਰੀਬ ਮੈਂ ਪਹਿਲੀ ਵਾਰੀ ਵੇਖਿਆ ਤੇ ਇਹੋ ਜਿਹੀ ਗਰੀਬੀ ਤੇ ਪਹਿਲੀ ਵਾਰੀ। ਕਹਿੰਦੇ ਗਾਣਾ ਤਾਂ ਕਿਸੇ ਨੇ ਇਹ ਕੱਢਿਆ ਸੀ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਪਰ ਤੇਰੀ ਗਰੀਬੀ ਦਾ ਮਜ਼ਾਕ ਉਡਾਉਣ ਨੂੰ ਵੀ ਜੀ ਕਰਦਾ, ਤੇਰੀ ਗਰੀਬੀ ਤੇ ਹਾਸਾ ਵੀ ਆਉਂਦਾ, ਤੇਰੀ ਗਰੀਬੀ ਤੇ ਹੈਰਾਨ ਵੀ ਹੁੰਨੇ ਆਂ ਵੀ 40 ਕਿੱਲਿਆਂ ਵਾਲੇ ਗਰੀਬ ਮੈਂ ਪਹਿਲੀ ਵਾਰੀ ਵੇਖੇ ਆ। ਕਦੇ ਉਹਨਾਂ ਦਾ ਕੀ ਸੋਚਦੇ ਹੋਵੋਗੇ ਜਿਨ੍ਹਾਂ ਦੇ ਕੋਲ, 40 ਕਿੱਲਿਆਂ ਵਾਲੇ ਕੋਲ ਕੋਠੀ ਹੁੰਦੀ ਆ? ਸੁਣੀ ਚਲੋ ਆਪਣੇ ਢਿੱਲੋਂ ਸਾਹਿਬ, ਉਹਨਾਂ ਬੰਦਿਆਂ ਸ਼ਹਿਰਾਂ 'ਚ ਕਦੇ ਜਾਓ ਜਿਨ੍ਹਾਂ ਕੋਲ ਛਪਰੀਆਂ ਪਾਈਆਂ, ਚਾਰ ਓੜੇ ਤੱਕ ਨਹੀਂ ਉਹਨਾਂ ਕੋਲੇ, ਜਿਹੜੇ ਚਾਰ ਮਰਲੇ ਥਾਂ ਰਹਿਣ ਨੂੰ ਹੈ ਨਹੀਂ ਉਹਨਾਂ ਕੋਲ, ਉਹ ਝੁੱਗੀਆਂ ਪਾ ਕੇ ਬੈਠੇ ਆ। ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋਵੋਗੇ? ਉਹਨਾਂ ਨੂੰ ਤਾਂ ਫਿਰ ਤੁਸੀਂ ਕੀੜੇ ਮਕੌੜੇ ਹੀ ਸਮਝਦੇ ਹੋਵੋਗੇ। ਜਿਹੜੇ ਬੰਦੇ ਰੇਹੜੀਆਂ ਲਾ ਕੇ ਬੈਠੇ ਆ, ਅੱਜ ਤੱਕ ਉਹਨਾਂ ਕੋਲ ਆਪਦਾ ਥਾਂ ਨਹੀਂ ਲਿਆ ਗਿਆ, ਚਾਰ ਪੀੜ੍ਹੀਆਂ ਕਈ ਉਹਨਾਂ ਦੀਆਂ ਹੋਈਆਂ ਜਿਹੜੀਆਂ ਕਿਰਾਏ ਤੇ ਬੈਠੀਆਂ, ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਕੁਝ ਇਹੋ ਜਿਹੇ ਲੋਕ ਆ, ਕਹਿਣ ਨੂੰ ਤਾਂ ਬਹੁਤ ਚੰਗੇ ਆ ਜਾਂਦੇ ਆ। ਪਹਿਲਾਂ ਨਾ ਪੰਜਾਬ ਦੇ ਵਿੱਚ ਹਾਲਾਤ ਚੈੱਕ ਕਰੋ। 40 ਕਿੱਲੇ ਵਾਲੇ ਗਰੀਬ ਜੀ, ਲੋਕਾਂ ਦੇ ਕੋਠੇ ਡਿੱਗੇ ਪਏ ਆ ਤੇ 40 ਕਿੱਲੇ ਵਾਲਿਆਂ ਦੇ ਕੋਠੀਆਂ ਪਾਈਆਂ ਹੁੰਦੀਆਂ। ਪਹਿਲੀ ਵਾਰੀ ਗਰੀਬ ਵੇਖਿਆ। ਹੁਣ ਇਸ ਗਰੀਬ ਨੂੰ ਅਸੀਂ ਗੱਲਾਂ ਕੀ ਕਹੀਏ, ਸਮਝ ਹੀ ਨਹੀਂ ਆਉਂਦੀ। ਕਾਰਨ ਤਾਂ ਇਹ ਆ ਕਿ ਅਸਲ ਦੇ ਵਿੱਚ ਨਾ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਲੋਕਾਂ ਤੋਂ ਮੰਗਦੇ ਆ ਵੋਟਾਂ। ਤੁਸੀਂ ਆਪਦੇ ਆਪ ਨੂੰ, ਤੁਸੀਂ ਅਸਲ ਦੇ ਵਿੱਚ ਨਾ, ਮੈਂ ਤਾਂ ਤੁਹਾਨੂੰ ਇੱਕ ਰਾਏ ਦੇਊਂਗਾ, 2 ਕੁ ਮਹੀਨੇ ਕਿਸੇ ਦੇ ਭਾਂਡੇ ਮਾਂਜਣ ਲੱਗ ਜਾਓ। ਹੋ ਸਕਦਾ ਲੋਕ ਤੁਹਾਨੂੰ ਇਹ ਕਹਿ ਦੇਣ, ਯਾਰ ਭਾਂਡੇ ਮਾਂਜਦਾ ਵਿਚਾਰਾ, ਗਰੀਬ ਬੰਦਾ ਗਰੀਬਾਂ ਦੀ ਕਰ ਦੂਗਾ। 40 ਕਿੱਲਿਆਂ ਵਾਲਾ ਗਰੀਬ, ਓ ਹੋ ਹੋ ਹੋ। 20 ਕਿੱਲੇ ਦਿੰਦੇ ਹੋ ਮੈਨੂੰ? 20 ਕਿੱਲੇ ਪੈਲੀ ਦਾ ਕੋਈ ਦੇ ਦਿੰਦਾ ਬੰਦਾ ਮੈਨੂੰ? ਮੇਰੇ ਕੋਲ ਅੱਜ ਓੜਾ ਨਹੀਂ ਗੀ। 20 ਕਿੱਲੇ। ਇੱਥੇ ਬਾਈ ਜੀ ਕਿਸਾਨ ਬੈਠੇ ਆ, ਕਿਸਾਨ ਦੱਸੋ ਮੇਰੇ ਭਰਾਵੋ ਕਿ 40 ਕਿੱਲੇ ਵਾਲੇ ਨੂੰ ਆਪਾਂ ਸਰਦਾਰ ਕਹਿੰਦੇ ਆ ਕਿ ਨਹੀਂ ਕਹਿੰਦੇ? ਆਪਾਂ ਤਾਂ 20 ਕਿੱਲੇ ਵਾਲੇ ਨੂੰ ਸਰਦਾਰ ਕਹਿ ਦਿੰਨੇ ਆ। ਹਾਂ, ਜੇ ਤਾਂ 2 ਕਿੱਲੇ ਹੁੰਦੇ ਅਸੀਂ ਮੰਨ ਲੈਂਦੇ, 4 ਕਿੱਲੇ ਹੁੰਦੇ ਅਸੀਂ ਮੰਨ ਲੈਂਦੇ, 10 ਕਿੱਲੇ ਵੀ ਹੁੰਦੇ ਅਸੀਂ ਮੰਨ ਲੈਂਦੇ, ਪਰ 10 ਕਿੱਲਿਆਂ ਵਾਲਾ ਵੀ ਸਰਦਾ ਵਰਦਾ ਆ ਜਾਂਦਾ ਤੇ 40 ਕਿੱਲੇ ਵਾਲਾ ਗਰੀਬ ਪਹਿਲੀ ਵਾਰੀ ਵੇਖਿਆ। ਗਰੀਬ ਜੀ, ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਫਿਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਆ, ਉਹ ਜਾਣੇ 40 ਕਿੱਲੇ ਵਾਲੇ ਗਰੀਬ ਨੂੰ ਜੋ ਕੁਝ ਕਰਕੇ ਦੇ ਸਕਦੇ ਹੋ ਅਸੀਂ ਦੇ ਦਾਂਗੇ। ਤੇ ਮੇਰੇ ਭਰਾ ਢਿੱਲੋਂ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਵੋਟਾਂ ਮੰਗੋ, ਜ਼ਰੂਰ ਮੰਗੋ। ਲੋਕ ਭੋਲੇ ਆ, ਪੰਛੀ ਕਹਿ ਲਓ, ਭੋਲੇ ਪੰਛੀ ਕਹਿ ਲਓ, ਚਾਹੇ ਲਾਈ ਲੱਗ ਕਹਿ ਲਓ, ਲੋਕ ਵੋਟਾਂ ਪਾ ਦੇਣਗੇ। ਪਰ ਲੋਕਾਂ ਨੂੰ ਨਾ ਇੰਨੇ ਵੀ ਮੂਰਖ ਨਾ ਬਣਾਓ ਵੀ ਲੋਕ ਇੰਨੇ ਹੀ ਕਿਤੇ ਮੂਰਖ ਪਏ ਆ। ਲੋਕਾਂ ਨੂੰ ਸਬੂਤ ਕਿਤੇ ਲੋਕਾਂ ਦਾ ਤੁਸੀਂ ਟੈਸਟ ਤਾਂ ਨਹੀਂ ਲੈ ਰਹੇ ਕਿ ਲੋਕ ਮੂਰਖ ਹੈਗੇ ਕਿ ਨਹੀਂ ਹੈਗੇ। ਹੁਣ ਹੋ ਸਕਦਾ ਤੁਸੀਂ ਪਛਤਾਉਂਦੇ ਹੋਵੋ, ਯਾਰ ਕਹਿਣੇ ਤਾਂ 4 ਕਿੱਲੇ ਸੀ, ਮੂੰਹ ਚੋਂ 40 ਕਿੱਲੇ ਨਿਕਲ ਗਏ, ਐਂ ਵੀ ਹੋ ਸਕਦਾ। ਪਰ 40 ਕਿੱਲੇ ਵਾਲੇ ਗਰੀਬ ਅਸੀਂ ਪਹਿਲੀ ਵਾਰ ਵੇਖ ਰਹੇ ਹਾਂ। ਦੱਸੋ ਪੰਜਾਬ ਦੇ ਲੋਕੋ, ਤੁਹਾਡੇ ਪਿੰਡਾਂ ਦੇ ਵਿੱਚ 40-40 ਕਿੱਲੇ ਵਾਲੇ ਗਰੀਬ ਕਿਹੜੇ ਆ? ਹੁਣ ਤਾਂ ਜਿਹੜੇ ਵਿਚਾਰੇ 40 ਕਿੱਲੇ ਵਾਲੇ ਹੋਣਗੇ, ਉਹ ਵੀ ਮੂੰਹ ਵਲੇਟਦੇ ਫਿਰਦੇ ਆ। ਕਾਰਨ ਕੀ ਹੈ? ਤੁਸੀਂ ਗਰੀਬੀਆਂ ਦਾ ਮਜ਼ਾਕ ਉਡਾਉਂਦੇ ਆ। ਗਰੀਬੀ ਤੁਸੀਂ ਵੇਖੀ ਨਹੀਂ ਗੀ। ਗਰੀਬੀ ਨਹੀਂ ਵੇਖੀ ਨਾ, ਚੰਗੀ ਗੱਲ ਆ। ਇਹ ਗਰੀਬੀ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਤੁਹਾਡੇ ਨਾਲ ਤਾਂ ਸੁਖਬੀਰ ਬਾਦਲ ਵਰਤਦਾ ਸੀ। ਗਰੀਬਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਨਹੀਂ ਵਰਤਦੇ। ਜਿਹੜਾ ਬੰਦਾ ਗਰੀਬ ਹੁੰਦਾ, ਗਰੀਬ ਦੀਆਂ ਛੱਤਾਂ ਚੋਂਦੀਆਂ ਹੁੰਦੀਆਂ। ਜਿਹੜਾ ਗਰੀਬ ਹੁੰਦਾ, ਉਹਨੇ ਇੱਕ ਡੰਗ ਦੀ ਰੋਟੀ ਖਾ ਕੇ ਦੂਜੀ ਡੰਗ ਦਾ ਉਹਨੂੰ ਫਿਕਰ ਪਿਆ ਹੁੰਦਾ। ਤੇ ਇਹ ਤਾਂ ਫਿਰ ਸਿਰਫ ਤੁਹਾਡੀਆਂ ਕਹਿਣ ਦੀਆਂ ਗੱਲਾਂ ਹੀ ਆ, ਸਿਰਫ ਵੋਟਾਂ ਲੈਣ ਵਾਸਤੇ ਕੋਈ ਚਾਹ ਵੇਚਣ ਲੱਗ ਜਾਂਦਾ ਤੇ ਕੋਈ 40 ਕਿੱਲਿਆਂ ਵਾਲਾ ਗਰੀਬ ਬਣ ਜਾਂਦਾ। ਤੁਹਾਡੀਆਂ ਮਿਹਰਬਾਨੀਆਂ, ਲੋਕਾਂ ਦੇ ਫੁੱਟੇ ਕਰਮ ਆ ਜਿਹੜੇ ਤੁਹਾਡੇ ਵਰਗਿਆਂ ਨੂੰ ਐਮਐਲਏ, ਮੰਤਰੀ ਬਣਾ ਕੇ ਕੁਰਸੀਆਂ ਤੇ ਬਿਠਾ ਦਿੰਦੇ ਆ। ਜਿਹੜੇ ਬੰਦੇ 40 ਕਿੱਲੇ ਵਾਲੇ ਆਪਦੇ ਆਪ ਨੂੰ ਗਰੀਬ ਸਮਝਦੇ ਹੋਣ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਲੋਕਾਂ ਦੀ ਗਰੀਬੀ ਚੱਕਣਗੇ, ਸਭ ਤੋਂ ਪਹਿਲਾਂ ਆਪਦੇ ਘਰ ਦੀ ਗਰੀਬੀ ਚੱਕਣਗੇ। ਇਹ ਗੱਲ ਯਾਦ ਰੱਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।